ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ ਨਿਊਜ਼ ਪੰਜਾਬ ਦੀ ਚੈਨਲ, ਮੈਂ ਹਾਂ ਜਗਰਾਜ ਸਿੰਘ ਗਿੱਲ। ਆਓ ਤੁਹਾਨੂੰ ਲੈ ਚੱਲਦੇ ਹਾਂ ਅੱਜ ਦੀ ਵੱਡੀ ਖਬਰ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਨਵੀਂ ਅਪਡੇਟ ਮਿਲਦੀ ਰਹੇ। ਤਾਂ ਅੱਜ ਗੱਲਬਾਤ ਕਰਾਂਗੇ ਆਪਾਂ America ਤੱਕ ਪਹੁੰਚਿਆ ਬਿਨਾਂ ਪੱਗ ਤੋਂ ਦੇਸ਼ ਨਿਕਾਲਾ ਦਿੱਤੇ ਗਏ ਸਿੱਖ ਨੌਜਵਾਨ ਦਾ ਮੁੱਦਾ। ਮੋਦੀ ਸਰਕਾਰ ਨੇ ਟਰੰਪ ਨੂੰ ਕੀਤੀ ਤਾੜਨਾ, ਜਾਣੋ ਕੀ ਕਿਹਾ ਮੋਦੀ ਸਰਕਾਰ ਨੇ। ਕਿਉਂਕਿ ਇੱਕ ਜਿਹੜਾ ਸਿੱਖ ਨੌਜਵਾਨ ਅੰਮ੍ਰਿਤਸਰ ਦੇ ਰਹਿਣ ਵਾਲਾ ਸੀ ਮਨਦੀਪ ਸਿੰਘ, ਉਸ ਨੂੰ ਬਿਨਾਂ ਪੱਗ ਤੋਂ ਜਿਹੜਾ ਉਸ ਦੀ ਪੱਗ ਨੂੰ ਉਤਾਰ ਕੇ ਕੂੜੇ ਵਿੱਚ ਸੁੱਟ ਦਿੱਤਾ ਗਿਆ। ਇਹ ਸਾਰਾ ਮਾਮਲਾ ਜਦੋਂ ਸਿੱਖ ਸੰਗਤਾਂ ਦੇ ਵਿੱਚ ਗੱਲ ਦਾ ਪਤਾ ਲੱਗਾ ਤਾਂ ਇਹ ਮੁੱਦਾ ਭਖ ਗਿਆ। ਤਾਂ ਮੋਦੀ ਨੇ ਟਰੰਪ ਨੂੰ ਕੀ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ ਪੂਰੀ ਗੱਲਬਾਤ। ਤਾਂ ਜੁੜੇ ਰਹੋ ਪੂਰੀ ਖਬਰ ਦੇ ਨਾਲ।
ਆ ਕੇ ਮੈਮ ਮੇਰੀ ਇੱਕੀ ਹਜ਼ਾਰ ਰੁਪਈਆ ਪੈਨਸ਼ਨ ਆਉਂਦੀ ਆ, ਉਹਦੇ ਵਿੱਚੋਂ ਦਸ ਹਜ਼ਾਰ ਰੁਪਈਆ ਲੋਨ ਘਰ ਦੀ ਕਿਸ਼ਤ ਚਲੀ ਜਾਂਦੀ ਹੈ, ਗਿਆਰਾਂ ਹਜ਼ਾਰ ਰੁਪਈਆ ਬਚਦਾ ਆ। ਫਿਰ ਸੋਚਿਆ ਕਿ ਚਲੋ ਇੱਥੇ ਕੇ ਮਿਲਕ ਪਲਾਂਟ ਵਿੱਚ ਵੀ ਡਿਊਟੀ ਕੀਤੀ, ਉੱਥੇ ਦਸ ਬਾਰਾਂ ਹਜ਼ਾਰ ਮਿਲਦੀ ਸੀ।
ਭਾਰਤ ਸਰਕਾਰ ਨੇ ਹੁਣ ਸਿੱਖ ਨੌਜਵਾਨ ਦਾ ਮਾਮਲਾ ਅਮਰੀਕੀ ਸਰਕਾਰ ਦੇ ਸਾਹਮਣੇ ਜ਼ੋਰ ਨਾਲ ਚੁੱਕਿਆ ਹੈ, ਜਿਸ ਨੂੰ America ਤੋਂ Deport ਕੀਤਾ ਗਿਆ ਸੀ ਤੇ ਉਹ ਬਿਨਾਂ ਪੱਗ ਦੇ ਅੰਮ੍ਰਿਤਸਰ ਹਵਾਈ ਅੱਡੇ ਤੇ ਪਹੁੰਚਿਆ ਸੀ। ਇਹ ਨੌਜਵਾਨ ਸ਼ਨੀਚਰਵਾਰ ਪੰਦਰਾਂ ਫਰਵਰੀ ਨੂੰ ਫਰਵਰੀ ਦੀ ਰਾਤ ਨੂੰ America ਤੋਂ Deport ਕੀਤੇ ਗਏ ਇੱਕ ਸੌ ਸੋਲਾਂ ਭਾਰਤੀਆਂ ਦੇ ਇੱਕ ਜਥੇ ਵਿੱਚ ਭਾਰਤ ਪਹੁੰਚਿਆ ਸੀ। ਇਸ ਦੀ ਬਿਨਾਂ ਪੱਗ ਵਾਲੀ ਫੋਟੋ ਵਾਇਰਲ ਹੋਣ ਤੋਂ ਬਾਅਦ ਸਿੱਖ ਭਾਈਚਾਰੇ ਵਿੱਚ ਗੁੱਸਾ ਫੈਲ ਗਿਆ। ਇਸ ਤੋਂ ਬਾਅਦ ਸਿੱਖਾਂ ਦਾ ਸਿਰਮੌਰ ਸੰਸਥਾ ਸ਼੍ਰੋਮਣੀ ਪ੍ਰਬੰਧ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਮਾਮਲੇ ਵਿੱਚ ਭਾਰਤ ਸਰਕਾਰ ਨੂੰ ਇਸ ਸੰਬੰਧੀ ਕਦਮ ਚੁੱਕਣ ਦੀ ਬੇਨਤੀ ਕੀਤੀ ਸੀ, ਜਿਸ ਤੇ ਹੁਣ ਭਾਰਤ ਸਰਕਾਰ ਨੇ ਇਸ ਸਬੰਧ ਵਿੱਚ ਅਮਰੀਕੀ ਸਰਕਾਰ ਨਾਲ ਗੱਲਬਾਤ ਕੀਤੀ ਹੈ। ਵਿਦੇਸ਼ ਮੰਤਰਾਲੇ ਨੇ ਕੀ ਕਿਹਾ, ਆਓ ਤੁਹਾਨੂੰ ਦੱਸ ਦਿੰਦੇ ਹਾਂ। America ਤੋਂ ਭਾਰਤੀ ਨਾਗਰਿਕਾਂ ਨੂੰ ਲੈ ਕੇ ਅੰਮ੍ਰਿਤਸਰ ਉਤਰਨ ਵਾਲੀਆਂ ਉਡਾਨਾਂ ਬਾਰੇ ਵਿਦੇਸ਼ ਮੰਤਰਾਲੇ ਐਮ ਈ ਏ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਕਿਹਾ ਕਿ ਪੰਦਰਾਂ ਤੇ ਸੋਲਾਂ ਫਰਵਰੀ ਨੂੰ ਅੰਮ੍ਰਿਤਸਰ ਵਿੱਚ ਉਤਾਰਨ ਵਾਲੀਆਂ ਉਡਾਨਾਂ ਸਾਡੇ ਲਈ ਚਿੰਤਾ ਦਾ ਵਿਸ਼ਾ ਸਨ ਤੇ ਅਸੀਂ ਇਸ ਸਬੰਧ ਵਿੱਚ ਅਮਰੀਕੀ ਸਰਕਾਰ ਨਾਲ ਆਪਣੀਆਂ ਚਿੰਤਾਵਾਂ ਵੀ ਸਾਂਝੀਆਂ ਕੀਤੀਆਂ ਸਨ। ਅਸੀਂ ਜ਼ੋਰ ਦੇ ਕੇ ਕਿਹਾ ਸੀ ਕਿ ਜਿਨ੍ਹਾਂ ਨੇ ਜਿਨ੍ਹਾਂ ਨੂੰ ਦੇਸ਼ ਨਿਕਾਲਾ ਦਿੱਤਾ ਜਾ ਰਿਹਾ ਹੈ, ਉਹਨਾਂ ਨਾਲ ਮਨੁੱਖੀ ਵਿਵਹਾਰ ਕੀਤਾ ਜਾਣਾ ਚਾਹੀਦਾ ਤੇ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ। ਕਿਉਂ ਭਖਿਆ ਸੀ ਇਹ ਮਾਮਲਾ, ਆਓ ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ America ਤੋਂ Deport ਕੀਤਾ ਗਿਆ ਇੱਕ ਸਿੱਖ ਨੌਜਵਾਨ ਬਿਨਾਂ ਪੱਗ ਬੰਨ੍ਹੇ ਅੰਮ੍ਰਿਤਸਰ ਹਵਾਈ ਅੱਡੇ ਤੇ ਉਤਰਿਆ ਸੀ। ਉਹ ਸ਼ਨੀਚਰਵਾਰ ਪੰਦਰਾਂ ਫਰਵਰੀ ਨੂੰ America ਤੋਂ ਦੇਸ਼ ਨਿਕਾਲਾ ਦਿੱਤੇ ਗਏ ਇੱਕ ਸੌ ਸੋਲਾਂ ਭਾਰਤੀਆਂ ਦੇ ਜਥੇ ਵਿੱਚ ਸ਼ਾਮਲ ਸੀ। ਉਸ ਦੀ ਨੰਗੇ ਸਿਰ ਵਾਲੀ ਫੋਟੋ ਵਾਇਰਲ ਹੋ ਗਈ। ਇਸ ਲਈ ਸੋਸ਼ਲ ਮੀਡੀਆ ਉੱਪਰ ਹਰ ਕੋਈ ਜਾਣਨਾ ਚਾਹੁੰਦਾ ਸੀ ਕਿ ਇਹ ਨੌਜਵਾਨ ਕੌਣ ਹੈ ਤੇ ਉਸ ਨੇ ਪੱਗ ਕਿਉਂ ਨਹੀਂ ਬੰਨ੍ਹੀ। ਉਸ ਤੋਂ ਬਾਅਦ ਇਹ ਨੌਜਵਾਨ ਮੀਡੀਆ ਸਾਹਮਣੇ ਆਇਆ ਅਤੇ ਉਸ ਦਾ ਨਾਮ ਮਨਦੀਪ ਸਿੰਘ ਹੈ।
ਤੇ ਇਹ ਅੰਮ੍ਰਿਤਸਰ ਸ਼ਹਿਰ ਦੇ ਹੀ ਰਹਿਣ ਵਾਲਾ ਨੌਜਵਾਨ ਹੈ, ਜੋ ਕਿ ਭਾਰਤੀ ਫੌਜ ਤੋਂ ਸੇਵਾ ਮੁਕਤੀ ਲੈਣ ਤੋਂ ਬਾਅਦ ਉਹ ਰਿਟਾਇਰਮੈਂਟ ਦੌਰਾਨ ਮਿਲੇ ਪੈਸੇ ਤੇ ਆਪਣੀ ਪਤਨੀ ਦੇ ਗਹਿਣੇ ਵੇਚ ਕੇ ਡੌਂਕੀ ਰਾਹੀਂ America ਚਲਾ ਗਿਆ ਸੀ। ਉਸਨੇ ਦੱਸਿਆ ਕਿ ਅਮਰੀਕੀ ਸੈਨਿਕਾਂ ਨੇ ਉਸ ਦੀ ਪੱਗ ਉਤਾਰ ਕੇ ਕੂੜੇਦਾਨ ਵਿੱਚ ਸੁੱਟ ਦਿੱਤੀ ਅਤੇ ਉਸ ਦੀ ਦਾੜ੍ਹੀ ਤੇ ਸਿਰ ਦੇ ਵਾਲ ਵੀ ਕੱਟ ਦਿੱਤੇ। ਉਸ ਦੇ ਹੱਥਾਂ ਤੇ ਪੈਰਾਂ ਵਿੱਚ ਹੱਥਕੜੀਆਂ ਤੇ ਬੇੜੀਆਂ ਲਾਈਆਂ ਗਈਆਂ ਸਨ, ਜਿਸ ਨੂੰ ਲੈ ਕੇ ਉਸਨੇ ਇੱਕ ਫੋਟੋ ਵੀ ਖਿੱਚੀ ਹੋਈ ਸੀ, ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਮੁੱਦਾ ਭਖ ਗਿਆ। ਤੇ ਇਸ ਮੁੱਦੇ ਤੇ ਤੁਹਾਡੀ ਕੀ ਚਰਚਾ ਹੈ? ਤੁਸੀਂ ਵੀ ਆਪਣੇ ਕਮੈਂਟ ਜਿਹੜੇ ਕਰਕੇ ਤੁਹਾਨੂੰ ਸਾਨੂੰ ਦੱਸ ਸਕਦੇ ਹੋ ਕਿ ਇਸ ਤਰ੍ਹਾਂ ਕਰਨਾ ਜਿਹੜਾ America ਸਰਕਾਰ ਦੇ ਲਈ ਕਿੰਨਾ ਕੁ ਜਾਇਜ਼ ਹੈ। Deport ਕੀਤੇ ਗਏ ਭਾਰਤੀ ਨੌਜਵਾਨਾਂ ਮੁੰਡੇ ਅਤੇ ਕੁੜੀਆਂ ਤੇ ਕਈਆਂ ਦੀਆਂ ਤਾਂ ਫੈਮਲੀਆਂ ਵੀ ਉੱਥੋਂ Deport ਕੀਤੀਆਂ ਗਈਆਂ ਹਨ, ਜਿਨ੍ਹਾਂ ਨੇ ਸਾਰੇ ਦਾ ਸਾਰਾ ਹੀ ਆਪਣਾ ਇੱਧਰੋਂ ਘਰ-ਬਾਰ, ਪੈਲੀ ਪੱਠਾ ਸਭ ਵੇਚ ਕੇ ਉੱਥੇ ਗਏ ਸਨ। ਉਹਨਾਂ ਦਾ ਵੀ ਇਸ ਪ੍ਰਤੀ ਰੋਸ ਜਤਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਭਾਰਤ ਸਰਕਾਰ ਨੂੰ America ਸਰਕਾਰ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਜਿਨ੍ਹਾਂ ਲੋਕਾਂ ਨੇ ਇੰਨਾ ਆਪਣਾ ਸਾਰਾ ਕੁਝ ਵੇਚ ਵੱਟ ਕੇ ਬਾਹਰ ਦੇ ਜਾਣ ਦੇ ਚੱਕਰ ਵਿੱਚ ਲਗਾ ਦਿੱਤਾ ਗਿਆ ਸੀ, ਉਹਨਾਂ ਬਾਰੇ ਸਰਕਾਰ ਨੂੰ ਇੱਕ ਵਾਰ ਜ਼ਰੂਰ ਸੋਚਣਾ ਚਾਹੀਦਾ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਭਾਰਤ ਸਰਕਾਰ ਨੂੰ ਇਸ ਤੇ ਫੈਸਲਾ ਲੈਣਾ ਚਾਹੀਦਾ ਹੈ ਜਾਂ ਇਹ ਲਿਸਟ ਜਿਹੜੀ America ਤੋਂ Deport ਕੀਤੇ ਗਏ ਨੌਜਵਾਨ ਮੁੰਡੇ, ਕੁੜੀਆਂ ਅਤੇ ਫੈਮਲੀਆਂ ਦੀ ਹੈ, ਉਹਨਾਂ ਤੇ ਵਿਚਾਰ ਚਰਚਾ ਕਰਨੀ ਚਾਹੀਦੀ ਹੈ ਤੇ ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀ ਹੈਗੀ ਆ ਮਾਲੀ ਜਿਹੜੀ ਸਹਾਇਤਾ ਦਿੱਤੀ ਜਾਣੀ ਚਾਹੀਦੀ ਹੈ ਜਾਂ ਨਹੀਂ। ਇਹ ਤੁਸੀਂ ਆਪਣੇ ਕਮੈਂਟ ਬਾਕਸ ਰਾਹੀਂ ਆਪਣੀ ਰਾਏ ਜ਼ਰੂਰ ਦਿਓ। ਇਸ ਚੈਨਲ ਦੇ ਨਾਲ ਜੁੜੇ ਰਹਿਣ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਸਬਸਕ੍ਰਾਈਬ ਕੀਤਾ ਹੋਇਆ ਤਾਂ ਇਸ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਜੇਕਰ ਸ਼ੇਅਰ ਵੀ ਤੁਸੀਂ ਕਰ ਦਿੱਤਾ ਤਾਂ ਆਪਣਾ ਕਮੈਂਟ ਤੇ ਲਾਈਕ ਵੀ ਜ਼ਰੂਰ ਕਰਦੇ ਰਹੋ, ਤਾਂ ਜੋ ਤੁਹਾਨੂੰ ਨਵੀਆਂ-ਨਵੀਆਂ ਖਬਰਾਂ ਮਿਲਦੀਆਂ ਰਹਿਣ। ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਹੋ। ਤੁਹਾਡਾ ਪਿਆਰ ਸਾਨੂੰ ਮਿਲਦਾ ਹੈ, ਇਸੇ ਕਰਕੇ ਹੀ ਤੁਹਾਡੇ ਤੱਕ ਨਵੀਂ ਜਾਣਕਾਰੀ ਦਿੰਦੇ ਰਹਿੰਦੇ ਹਾਂ। ਆਪ ਜੀ ਦਾ ਪਿਆਰ ਤੇ ਸਤਿਕਾਰ ਇਸੇ ਤਰ੍ਹਾਂ ਮਿਲਦਾ ਰਹੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਆ ਕੇ ਮੈਮ ਮੇਰੀ ਇੱਕੀ ਹਜ਼ਾਰ ਰੁਪਈਆ ਪੈਨਸ਼ਨ ਆਉਂਦੀ ਆ, ਉਹਦੇ ਵਿੱਚੋਂ ਦਸ ਹਜ਼ਾਰ ਰੁਪਈਆ ਲੋਨ ਘਰ ਦੀ ਕਿਸ਼ਤ ਚਲੀ ਜਾਂਦੀ ਹੈ, ਗਿਆਰਾਂ ਹਜ਼ਾਰ ਰੁਪਈਆ ਬਚਦਾ ਆ। ਫਿਰ ਇਹ ਸੋਚਿਆ ਕਿ ਚਲੋ ਇੱਥੇ ਵੇਰਕੇ ਮਿਲਕ ਪਲਾਂਟ ਵਿੱਚ ਵੀ ਡਿਊਟੀ ਕੀਤੀ, ਉੱਥੇ ਦਸ ਬਾਰਾਂ ਹਜ਼ਾਰ ਮਿਲਦੀ ਸੀ।
ਦਾ ਬਿਹੇਵੀਅਰ ਕੀਤਾ ਆ। ਹੱਥ ਕੜੀਆਂ ਲੱਗੀਆਂ ਸੀ, ਪੈਰਾਂ ਨੂੰ ਵੀ ਸੰਗਲ ਬੰਨ੍ਹ ਕੇ ਸਾਨੂੰ ਜਹਾਜ਼ 'ਤੇ ਲਿਆਂਦਾ ਗਿਆ ਇੱਥੇ। ਅੰਮ੍ਰਿਤਸਰ ਜਹਾਜ਼ ਲੈਂਡ ਹੋਣ ਤੋਂ ਅੱਧਾ ਘੰਟਾ ਪਹਿਲਾਂ ਇਹਨਾਂ ਨੇ, ਹਵਾਈ ਸਫ਼ਰ ਉੱਪਰ ਸੀ, ਇਹਨਾਂ ਨੇ ਹੱਥਾਂ ਪੈਰਾਂ ਦੀਆਂ ਹੱਥ ਕੜੀਆਂ ਸਭ ਖੋਲ੍ਹ ਦਿੱਤੀਆਂ ਸੀ ਤੇ ਫਿਰ ਸਾਨੂੰ ਥੱਲੇ ਉਤਾਰਿਆ। ਥੱਲੇ ਉਤਾਰਨ ਤੋਂ ਬਾਅਦ ਇਹਨਾਂ ਨੇ ਜਹਾਜ਼ ਦੇ ਵਿੱਚ ਹੀ ਸਾਨੂੰ ਕੁਝ ਖਾਣ ਪੀਣ ਲਈ ਦਿੱਤਾ ਕਿ ਇਹ ਬਾਹਰ ਨਿਕਲਣ, ਦੇਖਣ ਵਾਲੇ ਨੂੰ ਪਤਾ ਲੱਗੇ ਕਿ ਇਹਨਾਂ ਦੇ ਨਾਲ ਬਹੁਤ ਵਧੀਆ ਸਲੂਕ ਕੀਤਾ। ਪਰ ਸਲੂਕ ਸਾਡੇ ਨਾਲ ਬਹੁਤ ਮਾੜਾ ਕੀਤਾ। ਅਸੀਂ ਵੀਹ ਵੀਹ ਦਿਨ ਕੈਂਪ ਦੇ ਵਿੱਚ ਰਹੇ ਹਾਂ, ਕੋਈ ਚਾਲੀ ਦਿਨ ਰਿਹਾ, ਕੋਈ ਦਸ ਦਿਨ ਰਿਹਾ, ਕੋਈ ਚਾਰ ਦਿਨ ਰਿਹਾ। ਉੱਥੋਂ ਲੈ ਕੇ ਤੇ ਅੰਮ੍ਰਿਤਸਰ ਤੱਕ ਬਿਨਾਂ ਸਿਰ ਤੇ ਪਟਕੇ ਬੰਨੇ, ਵਾਲਾਂ ਖੁੱਲ੍ਹਿਆਂ ਚ ਆਏ ਅਸੀਂ। ਅੰਮ੍ਰਿਤਸਰ ਤੋਂ ਦਿੱਲੀ, ਦਿੱਲੀ ਤੋਂ ਬੰਬੇ, ਬੰਬੇ ਤੋਂ ਕੀਨੀਆ, ਕੀਨੀਆ ਤੋਂ ਡਕਾਰ, ਡਕਾਰ ਤੋਂ ਐਮਸਟਰਡਮ, ਐਮਸਟਰਡਮ ਤੋਂ ਬਾਅਦ ਸੁਰੀਨੇਮ, ਸੁਰੀਨੇਮ ਤੱਕ ਮੈਂ ਮਤਲਬ ਫਲਾਈਟਾਂ 'ਤੇ ਗਿਆ। ਚਲੋ ਵਧੀਆ ਜੀ, ਮਨ ਦੇ ਵਿੱਚ ਖੁਸ਼ੀ ਵੀ ਇੱਕ ਨੰਬਰ ਦੇ ਵਿੱਚ ਜਾ ਰਹੇ ਹਾਂ, ਵੀ ਇਹਨੇ ਮੇਰੇ ਕੋਲ ਮਹੀਨੇ ਦਾ ਟਾਈਮ ਲਿਆ, ਤੈਨੂੰ ਵੀ ਮਹੀਨੇ 'ਚ ਪਹੁੰਚਾ ਦੇਣਾ ਆ। ਤੇ ਮਤਲਬ ਚਾਰ ਪੰਜ ਦਿਨਾਂ ਦੇ ਵਿੱਚ ਸੂਰੀਨੇਮ ਤੱਕ ਪਹੁੰਚ ਗਿਆ ਤੇ ਪੰਜਾਂ ਸੱਤਾਂ ਦਿਨਾਂ ਤੱਕ America ਪਹੁੰਚਾ ਦੇਣਾ। ਉਹਦੇ ਬਾਅਦ ਵਿੱਚ ਪਤਾ ਲੱਗਾ, ਜਦੋਂ ਸੂਰੀਨੇਮ ਜਾ ਕੇ ਇਹਨਾਂ ਨੇ ਗੱਡੀ 'ਚ ਬਿਠਾ ਤਾ, ਕਹਿੰਦੇ ਵੀ ਕੋਈ ਗੱਲ ਨਹੀਂ, ਗੁਹਾਨਾ ਪਹੁੰਚੋ, ਅੱਗੇ ਜਾ ਕੇ ਗੁਹਾਨਾ ਤੋਂ ਤੁਹਾਡੀ ਫਲਾਈਟ ਕਰਾਵਾਂਗੇ। ਉਹ ਤਿੰਨ ਚਾਰ ਦਿਨ ਦਾ ਰਸਤਾ ਤੈਅ ਕੀਤਾ। ਫਿਰ ਕਹਿ ਤਾ ਕੋਈ ਗੱਲ ਨਹੀਂ ਯਾਰ, ਬ੍ਰਾਜ਼ੀਲ ਤੋਂ ਹੋ ਜੂਗੀ, ਫਿਰ ਕਹਿ ਤਾ ਕੋਈ ਗੱਲ ਨਹੀਂ, ਅੱਗੇ ਹੋ ਜੂਗੀ। ਬਸ ਇੱਦਾਂ ਪਰੇਸ਼ਾਨ ਕਰਦੇ ਕਰਦੇ ਇਹ ਸਾਨੂੰ ਮੈਕਸੀਕੋ ਤੱਕ ਲੈ ਕੇ ਗਏ ਤੇ ਸਾਨੂੰ ਪਤਾ ਹੈ ਕਿ ਰਸਤੇ ਦੇ ਵਿੱਚ ਕਿੰਨੀਆਂ ਤੰਗੀਆਂ ਕੀਤੀਆਂ ਵਾ।
ਸੱਤਰ ਦਿਨ ਤਾਂ ਮੈਂ ਮੈਗੀ ਖਾਧੀ ਜੇ ਐਕਵਾਡੋਰ ਦੇ ਵਿੱਚ।
ਆਹ ਆਪਣੀ ਮੈਗੀ ਤਿਆਰ ਹੋ ਰਹੀ ਆ।
ਪਲਾਸਟਿਕ ਦੇ ਚੌਲ ਹੁੰਦੇ ਸੀ, ਪਾਣੀ ਗੰਦਾ ਸੀਗਾ, ਬਾਥਰੂਮ ਵੀ ਕਿਸੇ ਵੇਲੇ ਬੋਤਲਾਂ 'ਚ ਕਰਨਾ ਪੈਂਦਾ ਆ, ਬਿਸਕੁਟ ਦੇ ਦਿੰਦੇ ਵਿੱਚ ਟੌਫੀਆਂ ਟੋਫੀਆਂ ਚੂਸ ਚਾਸ ਕੇ ਉਹੀ ਟਾਈਮ ਪਾਸ ਕਰਨਾ ਪੈਂਦਾ ਆ। ਤਕਰੀਬਨ ਹੀ ਜੰਗਲੀ ਰਸਤਾ ਆ ਤੇ ਗੱਡੀਆਂ ਦੇ ਵਿੱਚ ਚਾਰ ਜਾਂ ਪੰਜ ਬੰਦੇ ਬਹਿਣ ਦੀ ਜਗ੍ਹਾ ਹੁੰਦੀ, ਜਿਹਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਬੰਦੇ ਬਿਠਾ ਦਿੰਦੇ। ਸਮੁੰਦਰ ਦੇ ਵਿੱਚ ਵੀ ਜਿਹੜੀ ਸ਼ਿਪ ਸੀ ਨਾ, ਉਹਨੇ ਇੱਕ ਵਾਰੀ ਰੱਬ ਯਾਦ ਕਰਵਾ ਦਿੱਤਾ ਸੀਗਾ। ਹੁਣ ਕਈਆਂ ਬੰਦਿਆਂ ਦੇ ਤੇ ਉੱਥੇ ਦਮਾਲੇ ਤੇ ਪਰਨੇ ਡਸਟਬਿਨ ਦੇ ਵਿੱਚ ਪਏ ਹੋਣੇ ਆ, ਜਿਵੇਂ ਸਾਡੇ ਵੀ ਉੱਥੇ ਹੀ ਪਏ ਆ। ਖੁੱਲਿਆਂ ਜੂੜਿਆਂ ਦੇ ਨਾਲ, ਖੁੱਲਿਆਂ ਵਾਲਾਂ ਦੇ ਨਾਲ, ਹੱਥ ਕੜੀਆਂ ਪੈਰਾਂ ਨੂੰ ਲਾ ਕੇ ਤੇ ਕੈਂਪ ਦੇ ਵਿੱਚ ਲੈ ਕੇ ਜਾਂਦੇ ਆ। ਤੇ ਦਾੜੀ ਮੇਰੀ ਡੌਂਕਰ ਨੇ ਕਟਾਈ। ਹਰਾਸਮੈਂਟ ਬੜਾ ਕਰਦੇ। ਤਿੰਨ ਚਾਰ ਦਿਨ ਮੈਨੂੰ ਕਮਰੇ 'ਚ ਵਿੱਚ ਬੰਦ ਕਰਕੇ ਰੱਖਿਆ, ਫੋਨ ਖੋਲਿਆ ਉਹਨਾਂ ਨੇ ਮੇਰੇ ਤੋਂ। ਤੇ ਸਾਡਾ ਇਹਨਾਂ ਨੇ ਅੰਮ੍ਰਿਤਸਰ ਜਹਾਜ਼ ਲੈਂਡ ਹੋਣ ਤੋਂ ਪਹਿਲਾਂ ਹੀ ਇਹਨਾਂ ਨੇ ਹੱਥ ਕੜੀਆਂ ਸਾਡੀਆਂ ਉੱਪਰ ਉੱਪਰ ਲਾ ਲਈਆਂ ਕਿ ਪਤਾ ਨਾ ਲੱਗ ਜੇ ਵੀ ਥੱਲੇ ਜਾ ਕੇ ਇਹਨਾਂ ਨਾਲ ਮਾੜਾ ਸਲੂਕ ਤਾਂ ਨਹੀਂ ਕੀਤਾ। ਖਾਣ ਲਈ ਸਿਰਫ ਇੱਕ ਵਾਰੀ ਦਿੱਤਾ ਤੇ ਉਹ ਵੀ ਉਹਦੇ ਵਿੱਚ ਇੱਕ ਫਰੂਟੀ ਸੀ ਤੇ ਇੱਕ ਸੇਬ ਸੀ, ਇੱਕ ਲੇਜ ਸੀ। ਉਹ ਵੀ ਵਿੱਚੋਂ ਕਈਆਂ ਨੇ ਖਾ ਲਿਆ, ਕਿਉਂਕਿ ਕਈ ਖਾਣ ਤੋਂ ਡਰਦੇ ਸੀ। ਉਹਨਾਂ ਨੂੰ ਇਹ ਸੀ ਕਿ ਅੰਦਰ ਲੈਟਰਿਨ ਬਾਥਰੂਮ ਹੈਗਾ, ਪਤਾ ਨਹੀਂ ਪਾਣੀ ਹੈਗਾ ਕਿ ਨਹੀਂ ਹੈਗਾ, ਜੇ ਖਾ ਲਿਆ ਤੇ ਲੈਟਰਿਨ ਕਰਨ ਦੇਣੀ ਹੈ ਕਿ ਨਹੀਂ। ਹੱਥ ਕੜੀਆਂ ਤੇ ਖੋਲਦੇ ਨਹੀਂ ਸੀ ਉਹ, ਤੇ ਉਹ ਵਿਚਾਰੇ ਖਾਂਦੇ ਪੀਂਦੇ ਨਹੀਂ, ਸਿਰਫ ਪਾਣੀ ਪੀ ਲੈਂਦੇ। ਪਾਣੀ ਪੀਣ ਲਈ ਉਹ ਇੱਕ ਹੱਥ ਖੋਲ ਦਿੰਦੇ ਸੀ, ਬੰਦਾ ਬਾਥਰੂਮ ਕਰ ਲੈਂਦਾ ਸੀ।